ਮਾਣਕਾ ਬਾਈ, ਇੱਕ ਅੱਧੀ ਤਰਜ਼ ਤੇਰੀ ਮਰਜ਼ੀ ਦੀ ਹੋ ਜੇ।
ਲਓ।
ਤੇ ਨਾਲ ਮੁਖੜਾ ਵੀ ਹੋ ਜੇ ਮਾੜਾ ਮੋਟਾ।
ਠੀਕ ਹੈ ਜੀ। ਘਰ ਵਿੱਚ ਆ ਗਈ ਵਹੁਟੀ ਰਾਣੀ, ਕਰਿਆ ਕਰ ਕੋਈ ਗੱਲ ਸਿਆਣੀ, ਉਹ ਤੱਕਦਾ ਰਹਿਨਾ ਏ ਵਿਰਲਾਂ ਥਾਣੀ।
ਸਹੁਰੇ ਨੂੰ ਕਿਹਾ ਗਿਆ।
ਰਹਿਨਾ ਏ ਵਿਰਲਾਂ ਥਾਣੀ, ਚਿੰਤਾ ਵੜ ਵੜ ਖਾਂਦੀ ਵੇ, ਛੇੜ ਛਾੜ ਦੀ, ਛੇੜ ਛਾੜ ਦੀ ਆਦਤ ਬੁੱਢਿਆ ਹਜੇ ਨਾ ਜਾਂਦੀ ਵੇ, ਛੇੜ ਛਾੜ ਦੀ। ਹੋ ਰਹਿੰਦਾ ਇਸ਼ਕ ਹਮੇਸ਼ਾ ਤਾਜ਼ਾ, ਕਰਕੇ ਕੋਈ ਬਹਾਨਾ ਆ ਜਾ, ਬੁੜੀਏ ਠੰਡ ਕਾਲਜੇ ਪਾ ਜਾ। ਹੋ ਬੁੜੀਏ ਠੰਡ ਕਾਲਜੇ ਪਾ ਜਾ, ਵੇਖ ਕੇ ਸੜਦੀ ਰਹਿੰਦੀ ਕਿਉਂ, ਭੋਰ ਲੈਣ ਦੇ, ਭੋਰ ਲੈਣ ਦੇ ਠਰਕ, ਵੇਖ ਕੇ ਲੜਦੀ ਰਹਿੰਦੀ ਕਿਉਂ, ਭੋਰ ਲੈਣ ਦੇ।
ਵੈਰੀ ਗੁੱਡ, ਬਹੁਤ ਸੋਹਣੀ ਮਹਿਫਲ ਜੰਮੀ ਯਾਰ, ਸਵਾਦ ਆ ਗਿਆ।
ਸਾਰੀ ਰਾਤ ਜਾਵੇਂ ਤੂੰ ਖੰਘੀ, ਦਾੜ੍ਹੀ ਫਿਰੇ ਕਲਫ ਨਾ ਰੰਗੀ, ਇਹ ਤਾਂ ਤੇਰੀ ਨੀ ਗੱਲ ਚੰਗੀ। ਇਹ ਤਾਂ ਤੇਰੀ ਨੀ ਗੱਲ ਚੰਗੀ ਵੇ ਜੋ